ਪੰਥ ਦੀਆਂ ਸੰਸਥਾਵਾਂ ਵੀ ਉੱਭਰ ਸਕਣ ਤੇ ਖਾਲਸੇ ਕੇ ਬੋਲਬਾਲੇ ਵੀ ਹੋ ਸਕਣ।
ਆਖਰੀ ਸਵਾਲ ਹੈ ਦਾਦੂਵਾਲ ਸਾਹਿਬ, ਰਣਜੀਤ ਸਿੰਘ ਢੱਡਰੀਆਂਵਾਲੇ ਕਿਸੇ ਵੇਲੇ ਤਖਤਾਂ ਦੇ ਜਥੇਦਾਰਾਂ ਨੂੰ ਪੁਜਾਰੀ ਦੱਸਦੇ ਰਹੇ ਨੇ ਔਰ ਜਿਹੜੇ ਸਰੋਵਰ ਦੇ ਜਲ ਉਹਨਾਂ ਤੇ ਵੀ ਟੀਕਾ ਟਿੱਪਣੀ ਕਰਦੇ ਰਹੇ, ਉਹਨਾਂ ਨੂੰ ਵੀ ਜਿਹੜਾ ਮਾਫ ਕਰ ਦਿੱਤਾ ਗਿਆ।
ਹਾਂ,
ਹੁਣ ਜਿਹੜੀ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਦੀਵਾਨ ਜਿਹੜੇ ਬਾਹਰ ਸਜਾ ਸਕਦੇ ਨੇ, ਪ੍ਰਚਾਰ ਕਰ ਸਕਦੇ।
ਮੈਂ ਪਹਿਲਾਂ ਹੀ ਕਹਿ ਰਿਹਾ ਕਿ ਪ੍ਰਚਾਰ ਕਰਨਾ ਮਾੜੀ ਗੱਲ ਨਹੀਂ, ਪ੍ਰਚਾਰ ਹੋਵੇ ਗੁਰਮਰਿਆਦਾ ਦੇ ਅਨੁਸਾਰ। ਔਰ ਜਿਹੜੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ ਕਿ ਉਹਨਾਂ ਦਾ ਉਹਨਾਂ ਕੋਲੋਂ ਜਵਾਬ ਲੈ ਲਿਆ, ਜਿਹੜੀਆਂ ਟਿੱਪਣੀਆਂ ਕੀਤੀਆਂ ਕੀ ਅੱਜ ਉਹਨਾਂ ਟਿੱਪਣੀਆਂ ਤੋਂ ਵਾਪਸ ਹੋ ਗਏ ਆ? ਇਹ ਸਾਰਾ ਕੁਝ ਨਹੀਂ, ਇਹ ਤਾਂ ਕਾਹਲੀ ਵਿੱਚ ਪੰਥ ਚੋਂ ਮਾਨਤਾ ਲੈਣ ਵਾਸਤੇ ਕੁਲਦੀਪ ਸਿੰਘ ਹੁਣਾਂ ਨੇ ਪੰਥ ਤੋਂ ਮਾਨਤਾ ਲੈਣ ਵੀ ਦੇਖੋ ਜੀ ਮੈਂ ਢੱਡਰੀਆਂ ਵਾਲਿਆਂ ਨੂੰ ਮਾਫੀ ਦੇ ਦਿੱਤੀ, ਉਹਨਾਂ ਵਾਲਾ ਧੜਾ ਜੋੜ ਲਿਆ ਫਲਾਣਿਆ, ਕਿਉਂਕਿ ਹੁਣ ਬਾਬੇ ਹਰਨਾਮ ਸਿੰਘ ਦੇ ਨਾਲ sgpc ਤੇ ਅਕਾਲੀ ਦਲ ਦੀ ਤਲਖੀ ਸੀ ਤੇ ਬਾਬਾ ਹਰਨਾਮ ਸਿੰਘ ਤੇ ਢੱਡਰੀਆਂ ਵਾਲਿਆਂ ਦੀ ਤਲਖੀ ਸੀ। ਜਿੰਨਾ ਚਿਰ ਢੱਡਰੀਆਂ ਵਾਲਿਆਂ ਨੂੰ ਵੀ ਲੱਗਾ ਕਿ ਬਾਬੇ ਹਰਨਾਮ ਸਿੰਘ ਦਾ ਬੋਲਬਾਲਾ sgpc 'ਚ, ਤੇ ਓਨਾ ਚਿਰ ਉਹ ਵੀ ਨਹੀਂ ਇੱਥੇ ਆਏ। ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਤਲਖੀ ਆ, ਤਾਂ ਹੁਣ ਉਹਨਾਂ ਨੇ ਵੀ ਇੱਥੇ ਆ ਕੇ ਜਿਹੜੀ ਪਹੁੰਚ ਕਰ ਲਈ ਆ। ਸੋ ਇਹ ਸਾਰੇ ਜਿਹੜੇ ਪੋਲੀਟੀਕਲ ਵਕਤੀ ਫੈਸਲੇ ਆ, ਮੈਂ ਸਮਝਦਾ ਸਾਰਿਆਂ ਨੂੰ। ਦੂਜਾ ਮੈਂ ਕਹਿਣਾ ਚਾਹੁੰਦਾ ਕਿ ਗਿਆਨੀ ਆਪਣਾ ਭਾਈ ਰਣਜੀਤ ਸਿੰਘ ਨੂੰ ਕੋਈ ਪੰਥ ਚੋਂ ਛੇਕਿਆ ਨਹੀਂ ਸੀਗਾ, ਉਹਨਾਂ ਤੇ ਸਿਰਫ ਇਹ ਰੋਕ ਲਾਈ ਸੀ ਕਿ ਉਹ ਆਪਣੇ ਪ੍ਰਚਾਰ ਦਾ ਜਿਹੜਾ ਢੰਗ ਆ ਉਹ ਸੁਧਾਰਨ। ਤਾਂ ਉਹਨਾਂ ਨੇ ਆਪਣਾ ਢੰਗ ਸੁਧਾਰਨ ਲਈ ਇੱਥੇ ਗਲਤੀ ਦੀ ਖਿਮਾ ਜਾਚਨਾ ਕੀਤੀ ਆ ਵੀ ਮੇਥੋਂ ਗਲਤੀਆਂ ਹੋਈਆਂ ਨੇ, ਅਗਾਂਹ ਮੈਂ ਅਕਾਲ ਤਖਤ ਦੀ ਪ੍ਰਭੂ ਸੱਤਾ 'ਚ ਪ੍ਰਚਾਰ ਕਰਨਾ ਚਾਹੁੰਦਾ। ਪਿਛਲੀਆਂ ਗਲਤੀਆਂ ਦੇ ਬਾਰੇ ਕੀ ਕੀਤਾ ਇਹ ਤਾਂ ਤਖਤਾਂ ਦੇ ਜਥੇਦਾਰ ਹੀ ਦੱਸ ਸਕਦੇ ਆ, ਕਿਉਂਕਿ ਬਹੁਤ ਵੱਡੀਆਂ ਗੱਲਾਂ ਸੀਗੀਆਂ। ਜਿਸ ਤਰ੍ਹਾਂ ਪੰਥ ਵੱਲੋਂ ਸਵਾਲ ਕੀਤੇ ਜਾ ਰਹੇ ਆ ਕਿ ਦਰਬਾਰ ਸਾਹਿਬ ਦੀ ਜਿਹੜਾ ਹੈਗਾ ਉਹਨੂੰ ਇਮਾਰਤ ਕਹਿਣਾ, ਅੰਮ੍ਰਿਤ ਸਰੋਵਰ ਨੂੰ ਜਿਹੜਾ ਪਾਣੀ ਕਹਿਣਾ, ਔਰ ਗੁਰੂ ਨਾਨਕ ਸਾਹਿਬ ਨੇ ਪੰਥ ਨਹੀਂ ਚਲਾਇਆ, ਇਹੋ ਜਿਹੀਆਂ ਗੱਲਾਂ ਕਹੀ ਆ। ਉਹਦੇ ਬਾਰੇ ਉਹਨਾਂ ਨੂੰ ਵੀ ਚਾਹੀਦਾ, ਮੈਂ ਸਮਝਦਾ ਹੁਣ ਵੀ ਭਾਈ ਰਣਜੀਤ ਸਿੰਘ ਨੂੰ ਸਪਸ਼ਟ ਕਰ ਦੇਣਾ ਚਾਹੀਦਾ ਕਿ ਉਹ ਜਿਹੜੀਆਂ ਗੱਲਾਂ ਸੀ ਗਲਤ ਸੀਗੀਆਂ, ਜੋ ਵੀ ਕਹੀਆਂ ਸੀਗੀਆਂ। ਹੁਣ ਮੈਂ ਜੋ ਸਿੱਖ ਰਹਿਤ ਮਰਿਆਦਾ ਅਨੁਸਾਰ ਜਾਂ ਪੰਥ ਅਕਾਲ ਤਖਤ ਸਾਹਿਬ ਅਨੁਸਾਰ ਪ੍ਰਵਾਨਿਤ ਆ, ਜੋ ਕੈਲੰਡਰ ਵੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਆ, ਕਿਉਂਕਿ ਉਹ ਵੱਖਰੇ ਅਨੁਸਾਰ ਆਪਣੀ ਵਿਸਾਖੀ ਵੀ ਮਨਾਉਂਦੇ ਸੀ, ਜਿਹੜਾ ਪਹਿਲਾ ਕੈਲੰਡਰ ਸੀਗਾ ਜਿਹਦਾ ਪੁਰੇਵਾਲ ਵਾਲਾ। ਸੋ ਇਸ ਤਰ੍ਹਾਂ ਹੁਣ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਕੈਲੰਡਰ ਨੂੰ ਵੀ ਮੰਨਣਾ, ਉਹਦੇ ਅਨੁਸਾਰ ਪੁਰਬ ਮਨਾਉਣੇ ਔਰ ਉਹਦੇ ਅਨੁਸਾਰ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਜਿਹੜਾ ਹੈਗਾ ਪ੍ਰਚਾਰ ਪ੍ਰਸਾਰ ਕਰਨਾ, ਇਹ ਉਹਨਾਂ ਨੂੰ ਵੀ ਜ਼ਰੂਰੀ ਹੈ। ਉਹਨਾਂ ਨੇ ਜੋ ਕੁਝ ਕਿਹਾ ਸੀ ਉਹਦੇ ਤੋਂ ਆਪਣੀਆਂ ਗਲਤੀਆਂ ਦੀ ਖਿਮਾ ਜਾਚਨਾ ਵਾਸਤੇ ਅਕਾਲ ਤਖਤ ਸਾਹਿਬ ਨੂੰ ਦੱਸਣਾ ਚਾਹੀਦਾ, ਪੰਥ ਨੂੰ ਵੀ ਦੱਸਣਾ ਚਾਹੀਦਾ ਵੀ ਉਹ ਗੱਲਾਂ ਜਿਹੜੀਆਂ ਮੇਰੀਆਂ ਉਹ ਗਲਤ ਸੀਗੀਆਂ। ਔਰ ਗਿਆਨੀ ਕੁਲਦੀਪ ਸਿੰਘ ਨੇ ਜਿਹੜਾ ਫੈਸਲਾ ਲਿਆ ਤਾਂ ਹੀ ਪੰਥ ਪ੍ਰਵਾਨ ਨਹੀਂ ਕਰ ਰਿਹਾ ਕਿ ਉਹਨਾਂ ਨੇ ਕੇਵਲ ਮਾਨਤਾ ਲੈਣ ਵਾਸਤੇ ਬਿਨਾਂ ਕੋਈ ਜਿਹੜੀ ਆ ਤਨਖਾਹ ਲਾਏ ਤੇ ਉਹ ਮਾਫੀ ਦੇ ਦਿੱਤੀ ਹੈ, ਸਿਰਫ ਮਾਨਤਾ ਲੈਣ ਲਈ।
ਇੱਦਾਂ ਮਾਨਤਾ ਮਿਲ ਜੇਗੀ ਜੀ?
ਨਹੀਂ, ਇਸ ਤਰ੍ਹਾਂ ਹੁਣ ਤੁਸੀਂ ਦੇਖ ਹੀ ਰਹੇ ਜਿਹੜਾ ਉਹਨਾਂ ਦਾ ਧੜਾ ਸੀਗਾ ਉਹ ਤਾਂ ਉਹਨਾਂ ਦੇ ਨਾਲ ਹੈ ਹੀ ਸੀਗਾ, ਪਰ ਜਿਹੜੀਆਂ ਸੰਸਥਾਵਾਂ ਵਿਰੋਧ ਕਰਦੀਆਂ ਸੀ ਉਹਨਾਂ ਦੇ ਪ੍ਰਚਾਰ ਤੇ, ਉਹ ਤਾਂ ਅੱਜ ਵੀ ਉੱਥੇ ਹੀ ਖੜੀਆਂ ਨੇ।
ਮਾਫੀ ਤਾਂ ਤਾਂ ਹੀ ਹੈ ਜੇ ਉਹ ਨਾਲ ਲੱਗ ਜਾਣ। ਮੈਂ ਸਮਝਦਾ ਕਿ ਬਾਦਲ ਪਰਿਵਾਰ, ਬਾਦਲ ਦਲ ਵਕਤੀ ਫੈਸਲੇ ਲੈ ਰਿਹਾ, ਕਦੇ ਬਾਬਾ ਹਰਨਾਮ ਸਿੰਘ ਨੇੜੇ ਤੇ ਕਦੇ ਢੱਡਰੀਆਂ ਵਾਲਾ ਨੇੜੇ, ਤੇ ਕਦੇ ਇਹਨਾਂ ਨੂੰ ਵਰਤ ਲਿਆ, ਕਦੇ ਉਹਨਾਂ ਨੂੰ ਵਰਤ ਲਿਆ, ਕਦੇ ਉਹ ਕੈਲੰਡਰ ਪੁਰੇਵਾਲ ਵਾਲਾ ਜਾਰੀ ਕਰਤਾ, ਕਦੇ ਇਹ ਜਿਹੜੀਆਂ ਰਹਿਤ ਮਰਿਆਦਾਵਾਂ, ਪੰਥ ਦੇ ਸਿਧਾਂਤ ਆ, ਪੰਥ ਦੇ ਇੰਸਟੀਚਿਊਸ਼ਨ ਆ, ਉਹਨਾਂ ਨੂੰ ਤਬਾਹ ਜਿਹੜਾ ਬਾਦਲ ਪਰਿਵਾਰ ਨੇ ਕੀਤਾ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਗੁਨਾਹ ਆ। ਇਹਦੀ ਕੋਈ ਮਾਫੀ ਨਹੀਂ ਹੈ ਬਾਦਲ ਪਰਿਵਾਰ ਵਾਸਤੇ, ਭਾਵੇਂ ਜਥੇਦਾਰ ਵੀ ਸੌ ਮਾਫੀਆਂ ਦੇ ਦੇਣ। ਹੁਣ ਤਖਤ ਹਰਮੰਦਰ ਜੀ ਪਟਨਾ ਸਾਹਿਬ ਵਾਲਿਆਂ ਨੇ ਤਲਬ ਕੀਤਾ ਵਾ, ਅਗਾਂਹ ਕੀ ਕਰਦੇ ਆ ਪੰਥ ਸਮੇਂ ਦੀ ਉਡੀਕ 'ਚ ਆ, ਫੈਸਲੇ ਦੀ ਉਡੀਕ 'ਚ ਆ।